ਨਹੀਂ, ਪਿਸ਼ਾਬ ਕਰਨ ਦੇ ਕਿੰਨੇ ਪੈਸੇ ਆ? ਤੇ ਜੇ ਟਾਇਲਟ ਜਾਣਾ? ਨਹੀਂ, ਪਿਸ਼ਾਬ ਤੇ ਅੱਗੇ ਆਂਟੀ ਫ੍ਰੀ ਹੁੰਦਾ।
ਸ੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਦੇ ਵਿੱਚ ਸ਼ਰਧਾਲੂਆਂ ਦੇ ਨਾਲ ਲੁੱਟ ਕਰਨ ਦਾ ਨਵਾਂ ਮਾਮਲਾ ਸਾਹਮਣੇ ਆਇਆ ਹੈ। ਤੁਸੀਂ ਤਸਵੀਰਾਂ ਦੇ ਵਿੱਚ ਇਹ ਦੇਖ ਸਕਦੇ ਜੋ ਇੱਕ ਔਰਤ ਵੱਲੋਂ ਪਿਸ਼ਾਬ ਕਰਨ ਦੇ ਨਾਮ ਤੇ ਲੋਕਾਂ ਕੋਲੋਂ ਪੈਸੇ ਮੰਗੇ ਜਾ ਰਹੇ ਹਨ। ਕੀ ਸ਼੍ਰੋਮਣੀ ਕਮੇਟੀ ਜਾਂ ਪੰਜਾਬ ਸਰਕਾਰ ਇਸ ਗੱਲ ਦੀ ਜਵਾਬਦੇਹ ਹੈ ਜਿਸ ਦੇ ਅੰਡਰ ਇਹ ਜਗ੍ਹਾ ਆਉਂਦੀ ਹੈ? ਦੂਰੋਂ ਦੂਰੋਂ ਚੱਲ ਕੇ ਆਏ ਸ਼ਰਧਾ ਦੇ ਨਾਲ ਸ਼ਰਧਾਲੂਆਂ ਦੀ ਇਸ ਤਰ੍ਹਾਂ ਲੁੱਟ ਕਰਨਾ ਕਿੰਨਾ ਕੁ ਸਹੀ ਹੈ? ਟੈਕਸੀ ਡਰਾਈਵਰਾਂ ਵੱਲੋਂ ਵੀ ਇਸ ਮੁਸ਼ਕਲ ਨੂੰ ਦੱਸਿਆ ਗਿਆ। ਉਹਨਾਂ ਦੇ ਦੱਸਣ ਅਨੁਸਾਰ ਉਹਨਾਂ ਨੂੰ 5-5 ਘੰਟੇ ਪਾਰਕਿੰਗ ਦੇ ਵਿੱਚ ਵੇਟ ਕਰਨੀ ਪੈਂਦੀ ਹੈ। ਜੇ ਉਹ 5 ਘੰਟੇ ਵੇਟ ਕਰਨਗੇ ਤਾਂ ਨਾਰਮਲ ਜਿਹੀ ਗੱਲ ਹੈ, 4-5 ਵਾਰ ਬਾਥਰੂਮ ਵੀ ਜਾਣਗੇ, ਜਿਸ ਦਾ ਉਹਨਾਂ ਤੋਂ ਡੇਲੀ 30-35 ਰੁਪਏ ਚਾਰਜ ਕੀਤਾ ਜਾਵੇਗਾ। ਸ਼ਰਧਾਲੂਆਂ ਦੀ ਹੁੰਦੀ ਇਸ ਲੁੱਟ ਨੂੰ ਪੰਜਾਬ ਸਰਕਾਰ ਅਤੇ ਸ਼੍ਰੋਮਣੀ ਕਮੇਟੀ ਨੂੰ ਮਿਲ ਕੇ ਬੰਦ ਕਰਨੀ ਚਾਹੀਦੀ ਹੈ, ਕਿਉਂਕਿ ਦੂਰੋਂ ਦੂਰੋਂ ਆਏ ਸ਼ਰਧਾਲੂਆਂ ਦਾ ਇਤਰਾਜ਼ ਹੈ, ਉਹਨਾਂ ਤੋਂ ਪਿਸ਼ਾਬ ਦੇ ਨਾਂ ਤੇ ਜ਼ਕਰੀਆ ਖਾਨ ਵਾਂਗੂ ਜਜ਼ੀਆ ਕਰ ਵਸੂਲਿਆ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਔਰਤ ਵੱਲੋਂ ਕੀ ਕਿਹਾ ਗਿਆ।
ਨਹੀਂ, ਪਿਸ਼ਾਬ ਕਰਨ ਦੇ ਕਿੰਨੇ ਪੈਸੇ ਆ? ਤੇ ਜੇ ਟਾਇਲਟ ਜਾਣਾ? ਨਹੀਂ, ਪਿਸ਼ਾਬ ਤੇ ਅੱਗੇ ਆਂਟੀ ਫ੍ਰੀ ਹੁੰਦਾ।
ਨਹੀਂ ਭਾਈ, ਹੁਣ ਅਸੀਂ ਸਫਾਈ ਕਰਦੇ ਹਾਂ, ਫਿਰ ਵੀ ਠੇਕਾ ਭਰਦੇ ਹਾਂ।
ਦਰਬਾਰ ਸਾਹਿਬ ਦੀ ਪਾਰਕਿੰਗ ਦੇ ਵਿੱਚ ਯਾਰ ਪਹਿਲੀ ਵਾਰ ਸੁਣਿਆ।
ਸਫਾਈ ਵੇ ਨਾ ਕਿੰਨੀ ਹੁੰਦੀ।
ਨਹੀਂ, ਬਾਥਰੂਮ ਦੀ ਥੋੜੀ ਹੁੰਦੀ ਆ, ਬਾਥਰੂਮ ਹੀ ਤੁਸੀਂ ਮੁੱਲ ਕਰਤਾ ਤੇ।
ਸਫਾਈ ਵੇ ਕਿੰਨੀ ਹੁੰਦੀ।
ਸਫਾਈ ਤਾਂ ਕਰਦੇ ਆ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਨਹੀਂ, ਇਹ ਪੰਜਾਬ ਸਰਕਾਰ ਨੇ ਦਿੱਤਾ ਜਾਂ ਸ਼੍ਰੋਮਣੀ ਕਮੇਟੀ ਨੇ ਦਿੱਤਾ ਤੁਹਾਨੂੰ? ਹੈਂ?
ਬਾਹਰ ਹੀ ਗੱਲ ਕਿਹੜਾ ਸਾਨੂੰ ਪਤਾ। ਅਸੀਂ ਤਾਂ ਗਵਾ ਕੇ ਬਾਥਰੂਮ ਵਾਲੇ।
ਅੱਛਾ ਅੱਛਾ, ਠੀਕ ਹੈ।
ਜਿਹੜੇ ਪਹਿਲਾਂ ਬਾਥਰੂਮ ਵਾਲੇ।